YouTube ਤੇ Punjabi lok geet ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਇੱਕ ਹੋਰ Punjabi lok geet ਸੁਣਾਉਂਦੇ ਹਾਂ। ਗੀਤ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜੇ ਮੈਂ ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ, ਸ਼ਮਕਾਂ ਵੱਜੀਆਂ ਚਾਰ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਸੱਦੋ ਮੇਰਾ ਬਾਪ ਜੀ ਨੇ ਲਾਵਾਂ ਦਿੱਤੀਆਂ ਆਪ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਸ਼ਮਕਾਂ ਵੱਜੀਆਂ ਚਾਰ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਸੱਦੋ ਮੇਰੀ ਮਾਂ ਜੀ ਨੇ ਚੁਣ ਚੁਣ ਰੱਖਿਆ ਨਾਂ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਸ਼ਮਕਾਂ ਵੱਜੀਆਂ ਚਾਰ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਸੱਦੋ ਮੇਰਾ ਵੀਰਾ ਜੀ ਦੇ ਸਿਰ ਤੇ ਸੂਹਾ ਚੀਰਾ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਸ਼ਮਕਾਂ ਵੱਜੀਆਂ ਚਾਰ, ਜੇ ਮੈਂ ਮਰ ਜਾਂਦੀ। ਸੱਦੋ ਮੇਰੀ ਭਾਬੀ ਜੀ ਦੇ ਸਿਰ ਤੇ ਸੂਈ ਗੁਲਾਬੀ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਸ਼ਮਕਾਂ ਵੱਜੀਆਂ ਚਾਰ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ।
ਧੰਨਵਾਦ।